ਜੀਭ ਤੇ ਅਸਰ ਪੈਂਦਾ ਫਿਰ ਤਾਂ ਕਰਦਾ। ਹਾਂ,
ਹੈਲੋ ਫਰੈਂਡਸ, Meenashvi ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ Dhillon Stud farm, ਪਿੰਡ Khokar 'ਚ। ਤਾਂ ਪਹਿਲਾਂ ਅਸੀਂ ਫਾਰਮ ਦੇ ਮਾਲਕ ਨਾਲ ਸ਼ੁਰੂ ਕਰਦੇ ਹਾਂ ਗੱਲਬਾਤ। ਤੇ ਸਰ, ਪਹਿਲਾਂ ਤੁਹਾਡਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਪ੍ਰਹਿਲਾਦ ਸਿੰਘ ਢਿੱਲੋਂ ਜੀ।
ਪ੍ਰਹਿਲਾਦ ਸਿੰਘ ਢਿੱਲੋਂ ਜੀ, ਠੀਕ ਹੈ ਜੀ।
ਹਾਂ,
ਤੇ ਕਿੰਨੇ ਜਾਨਵਰ ਹੈ ਫਾਰਮ 'ਚ?
ਆਪਣੇ ਕੋਲ ਹੈਗੇ ਦਸ ਦੀ ਸਾਰੇ ਜੀ।
ਦਸ ਜਾਨਵਰ ਹੈ। ਜ਼ਿਆਦਾਤਰ ਕਿਹੜੇ ਰੱਖੇ ਹੋਏ, ਮਾਰਵਾੜੀ ਜਾਂ ਨੁਕਰੇ ਜੀ?
ਮਾਲਵਾੜੀ ਜ਼ਿਆਦਾ ਹੈ, ਨੁਗਰੇ ਤੇ ਇੱਕ ਦੋ ਹੀ ਹੈ ਜੀ।
ਠੀਕ ਹੈ ਜੀ। ਤੇ ਇਸ stallion ਬਾਰੇ ਦੱਸ ਦਿਓ ਸਾਨੂੰ। Stallion ਹੈ ਜੀ ਇਹ?
ਇਹ ਹਾਂ, ਪੂਰਾ ਤਿਆਰ ਘੋੜਾ ਹੈ।
ਘੋੜਾ ਤਿਆਰ ਹੈ ਜੀ? ਕੀ ਉਮਰ ਹੈ ਇਸ ਦੀ ਜੀ?
ਇਹ ਹੋ ਗਿਆ ਚਾਰ ਸਾਲ ਦਾ ਜੀ, ਚਾਰ ਦੰਦ ਹੋ ਗਿਆ ਮਤਲਬ।
ਚਾਰ ਸਾਲ ਦਾ, ਠੀਕ ਹੈ ਜੀ। ਠੀਕ ਹੈ ਜੀ।
ਹੂੰ
ਤੇ ਲਾਈਨ ਕੇ ਇਸ ਦੇ ਪਿਓ ਦਾ ਕੀ ਨਾਮ ਜਿਵੇਂ?
ਇਹਦੇ ਨਾਂ ਪਿਓ ਦਾ ਨਾਂ ਕੀ ਆ? ਪਰਮਹੰਸ।
ਪਰਮਹੰਸ। ਕਿਹੜਾ, ਗਜਿੰਦਰਪਾਲ ਵਾਲਾ ਉਹਨਾਂ ਦਾ ਜੀ?
ਹਾਂ ਹਾਂ ਹਾਂ, ਉਹ ਉਹ ਘੋੜੇ ਦਾ ਬੱਚਾ।
ਪਸਾਣੇ ਵਾਲਾ ਜੀ, ਪਸਾਣੇ ਵਾਲੇ ਘੋੜੇ ਦਾ ਬੱਚਾ, ਠੀਕ ਹੈ ਜੀ।
ਹਾਂ, ਉਹ ਘੋੜੇ ਦਾ ਬੱਚਾ।
ਤੇ ਘੋੜੇ ਬੱਚਾ ਲਿਆਂਦਾ ਸੀਗਾ, ਤਿਆਰ ਕੀਤਾ ਸੀ, ਠੀਕ ਹੈ ਜੀ।
ਹਾਂ ਜੀ, ਹਾਂ ਜੀ। ਇਹ ਬੱਚੇ ਲੈਂਦੇ ਜੀ ਤੁਸੀਂ। ਹਾਂ
ਤੇ ਘੋੜੀਆਂ ਮਿਲਾਉਣ ਲਈ ਰੱਖਿਆ ਹੋਇਆ ਜੀ?
ਹਾਂ, ਘੋੜੀਆਂ ਮਿਲਾਉਣ ਵਾਸਤੇ ਰੱਖਿਆ।
ਰਿਜ਼ਲਟ ਆ ਗਏ ਕਾਫੀ?
ਬਹੁਤ ਹੀ ਅੱਠ ਸੱਤ ਬੱਚੇ ਆ ਗਏ ਦੇ ਸਾਰੇ ਇਸੇ ਤੇ ਆਏ ਘੋੜੇ ਤੇ ਹੀ।
ਅੱਛਾ ਜੀ,
ਇੱਕ ਬਸ਼ੇਰਾ, ਸੱਤ ਅੱਠ ਬਸ਼ੇਰੀਆਂ ਆਈਆਂ। ਐ ਮੁੜੋ
ਠੀਕ ਹੈ ਜੀ। ਤੇ ਕੀ ਹਾਈਟ ਕੀ ਲੱਗ ਗਿਆ ਜੀ, ਕਿੰਨੀ ਹਾਈਟ ਹੈ ਇਹਦੀ?
ਇਹ ਤਰੇਹਠ ਇੰਚੀ।
ਤਰੇਹਠ ਇੰਚ ਹਾਈਟ ਹੈ ਜੀ, ਠੀਕ ਹੈ ਜੀ।
ਹੂੰ
ਤੇ ਇਸ ਦੇ ਵਿੱਚ ਕਿਵੇਂ ਜਿਵੇਂ ਮਾਰਵਾੜੀ ਦੇ ਜਿਵੇਂ ਬੱਚੇ ਆ ਜਾਂਦੇ, ਉਹਨਾਂ ਦੇ ਵਿੱਚ ਫੁੱਲ ਇਸ ਤਰ੍ਹਾਂ ਹੀ ਆਉਂਦਾ, ਪਟਾ ਇਸ ਤਰ੍ਹਾਂ, ਸਾਰੀ ਚੀਜ਼ਾਂ ਉਵੇਂ ਆ ਰਹੀਆਂ?
ਸਾਰੇ ਬੱਚੇ ਇਸੇ ਤਰ੍ਹਾਂ ਹੀ ਆਉਂਦੇ, ਜਿਵੇਂ ਪੱਥੇ ਪਟਾ, ਮਗਰਲੇ ਪਾਸੇ ਚਿੱਟੇ, ਕੰਨਾਂ ਦੇ ਸ਼ੌਕੀਨ, ਸਾਰਾ ਕੁਛ ਇਸੇ ਤੇ ਆ ਰਿਹਾ।
ਠੀਕ ਹੈ ਜੀ। ਅੱਛਾ ਜੀ। ਤੇ ਮਤਲਬ ਇਹਦੇ ਚ ਵੈਲਿਊ ਕਿਵੇਂ, ਜਿਵੇਂ ਆਪਾਂ ਕਹੀਏ ਕੀਮਤ ਲੱਗਦੀ ਹੈ, ਮੁੱਲ ਉਹ ਕਿਵੇਂ ਡਿਸਾਈਡ ਹੁੰਦਾ ਜੀ? ਜਿਵੇਂ ਆਪਾਂ ਕਹਿ ਦਈਏ ਇੱਕ ਚੰਗਾ ਬਹੁਤ ਮੁੱਲ ਦਾ ਹੈਗਾ ਜਿਵੇਂ ਜਾਨਵਰ ਜੀ, ਉਹ ਕੀ ਚੀਜ਼ਾਂ ਦੇਖਦੇ ਆ ਜੀ?
ਇਹਦਾ ਤਾਂ ਦੇਖਦੇ ਆ ਜੀ ਬੱਚੇ ਦਾ ਬਚਪਨ, ਫਿਰ ਬੱਚੇ ਦੀ ਕੰਨ ਕਣੌਤੀ, ਬਰੀਕੀ ਬਰੀਕੀ ਵੇਖ ਕੇ, ਫਿਰ ਗਾਂਹ ਦਾ ਰਿਜ਼ਲਟ ਦੇਖ ਕੇ ਫਿਰ ਕੀਮਤ ਤੇ ਚੜ੍ਹਦਾ।
ਅੱਛਾ ਜੀ, ਠੀਕ ਹੈ ਜੀ। ਹੂੰ ਹੂੰ ਅੱਛਾ ਜੀ।
ਹੂੰ ਹੁਣ ਇਸ ਆ ਓਏ ਵੇਖੋ ਘੁੱਕਣਾ ਚਾਹੀਦਾ ਇਹਨੂੰ ਬਾਅਦ ਦੂਜੇ ਫੜ ਕੇ। ਇਸ ਕਾ ਲੱਗੀ ਜਾਂਦਾ ਜੀ ਪੰਤਾਲੀ ਪੰਜਾਹ ਲੱਖ ਰੁਪਈਆ।
अच्छा, पचास लाख लग रहा है, ठीक है जी।
ਹਾਂ, ਤੇ ਆਪਣਾ ਬੰਦਾ ਮੰਗ ਰਿਹਾ ਇਸਕਾ ਕਰੋੜ ਰੁਪਈਆ।
अच्छा जी।
ਹੂੰ
तो अब क्या है इसके, यानी पचास लाख आपने लगाया तो आ रही हैं कॉल्स, आ रही हैं, बहुत लेने वाले बहुत आ रहे हैं।
ਬੜੇ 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 ਵੱਡੇ ਤੁਹਾਡੀਆਂ ਪਾਰਟੀਆਂ ਆ ਰਹੀਆਂ।
परमहंस का बहुत नाम है, जैसे पसाना वाले जो दिलबाग है, जैसे देवराज है, उस तरह से उन्होंने।
ਮਹਾਰਾਸ਼ਟਰ, ਤਾਮਿਲਨਾਡੂ, ਗੁਜਰਾਤ, ਰਾਜਸਥਾਨ, ਬਾਹਰ ਦੀਆਂ ਸਟੇਜਾਂ ਸਾਰੀਆਂ ਆਉਂਦੀਆਂ ਸਾਡੇ ਕੋਲ ਇੱਥੇ ਵੀ ਘੋੜਾ ਦੇ ਦਿਓ, ਘੋੜਾ ਦੇ ਦਿਓ।
ठीक ठीक है जी।
ਹਾਂਜੀ
पर आपने क्या एक करोड़ इसका रेट निकाला जी?
ਹਾਂ ਜੀ,
तो यानी अगर कोई एक करोड़ देगा तो आप सेल कर दोगे?
ਹਾਂ। ਚੱਲ ਥੋੜਾ ਬਹੁਤ ਵੇਖੋ ਜੀ, ਮਾੜਾ ਮੋਟਾ ਉੱਨੀ ਇੱਕੀ ਹੋ ਤਾਂ ਹੋ ਹੀ ਜਾਂਦਾ, ਕੋਈ ਬਾਤ ਨਹੀਂ।
हाँ, वो तो डीलिंग में अब कोई होता ही है, थोड़ा बहुत उन्नीस की तो चलता ही है जैसे जी।
हाँ हाँ हाँ
पर फिर भी आपका भी मतलब है उसके नज़दीक अगर कोई देगा तो आप सेल करोगे, ठीक है।
हाँ हाँ हाँ।
तो क्या चार्जिंग फीस क्या रखी हुई है आपने मीटिंग की?
इसकी जी ਇਹ ਸਾਨੂੰ ਅਸੀਂ ਰੱਖਿਆ ਜੀ ਇਕੱਤੀ ਹਜ਼ਾਰ।
इकतीस हज़ार, ठीक है जी, ठीक है जी।
ਹਾਂ, ਬੱਚੇ ਬਹੁਤ ਸ਼ੌਕੀਨ ਆਏ ਜੀ ਦੇ।
हम्म हम्म तो क्या देखते हो अगर आप कोई घोड़ी मेट कराने आता है तो पहले चीज़ें क्या देखते हो? कुछ ऐसे भी देखते हो भी घोड़ी में ये क्वालिटी होनी चाहिए तभी बच्चा सही आएगा ही?
ਹਾਂ ਹਾਂ ਹਾਂ, ਇਹਨੇ ਮਤਲਬ ਘੋੜੀ ਕਾਲੀ ਹੋਵੇ, ਬੱਚੇ ਇਸੇ ਤੇ ਹੀ ਪੈਦਾ ਹੋ ਰਹੇ ਸਾਰੇ ਘੋੜੇ ਤੇ ਹੀ।
ठीक है जी।
ਜਿੰਨੇ ਬੱਚੇ ਆਏ ਅੱਠ ਦਸ ਸਾਰੇ ਘੋੜੇ ਤੇ ਹੀ ਹੈ।
नहीं, अगर कोई आप भी अपनी नुकरी घोड़ी लेके आ जाता तो भी आप नहीं चंबा होगा वो बच्चा ना वो तो फिर।
ਉਹ ਨਾ ਨੁਗਰੀ ਨੁਗਰੀ ਘੋੜੀ ਨਹੀਂ, ਨੁਗਰੀ, ਹਾਂ ਉਹ ਨੁਗਰੀ ਘੋੜੀ ਤੇ ਨਹੀਂ ਮਤਲਬ ਘੋੜਾ ਚੱਲਦਾ। ਹਾਂ, ਕਾਲੀ ਘੋੜੀ ਤੇ ਹੀ ਚੱਲਦਾ ਘੋੜਾ।
ठीक है, हम्म हम्म ठीक है जी। तो काफ़ी आ रहे हैं स्टड फार्म के काफ़ी, जैसे मारवाड़ी का अब तो ट्रेंड भी बहुत ज़्यादा हो गया है, इसके बच्चे आसानी से सेल हो जाते हैं।
ਹਾਂ, ਬਹੁਤ ਬਹੁਤ ਬਹੁਤ। ਹਾਂ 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 ਜੀ ਜੀ।
ठीक है जी। तो घोड़ियाँ भी रखी हुई हैं आपने मारवाड़ी?
ਹਾਂ, ਘੋੜੀਆਂ ਉੱਥੇ ਹੀ ਆਸਾ ਬੁੱਟਰ ਮੇ ਹੈ।
आसा बुटर, अच्छा सेकंड आपकी ब्रांच वहाँ पर है जैसे, ठीक है।
ਹਾਂ ਹਾਂ ਹਾਂ, ਇਹ ਫਿਰ ਘੋੜਿਆਂ 'ਚ ਘੋੜੀ ਸੈੱਟ ਨਹੀਂ ਰਹਿੰਦੀ ਇੱਥੇ, ਹੂੰ ਖਰਾਬ ਕਰਦੇ ਘੋੜੇ, ਘੋੜੇ ਵੀ ਖਰਾਬ ਹੋ।
हम्म हम्म ठीक है जी, खराब कर। अच्छा जी। एक सानी घोड़े का खर्चा क्या रहता है रोज़ का ही?
ਖਰਚਾ ਤਾਂ ਜੀ ਇਸਕਾ ਪੰਜ ਸੱਤ ਕਿਲੋ ਦਾਣਾ, ਸੱਤ ਕਿਲੋ, ਦਸ ਕਿਲੋ, ਅੱਠ ਕਿਲੋ ਰੋਜ਼ ਦਾ ਖਰਚਾ ਇਸਕਾ।
दो ढाई सौ रुपये खर्चा है।
ਹਾਂ, ਮੌਜ ਨਾ ਪੁੱਛ ਨਹੀਂ, ਜ਼ਿਆਦਾ ਹੋਊਗਾ ਘੱਟ ਨਹੀਂ।
अच्छा, इससे कम नहीं है, ठीक है जी।
ਹੂੰ
तो जैसे आपने तैयार किया, कितने साल से आपके फार्म में है जी?
ਇਹ ਹੁਣ ਚਾਰ ਦੰਦ, ਚਾਰ ਸਾਲ ਹੋ ਗਿਆ ਇਹਨੂੰ ਆਏ ਨੂੰ।
अच्छा जी, अच्छा चार साल का घोड़ा आपके फार्म में है।
ਹਾਂ, ਚਾਰ ਸਾਲ ਕਾ ਘੋੜਾ ਹੋ ਗਿਆ। ਹਾਂ ਹਾਂ, ਛੋਟਾ ਹੀ ਬੱਚਾ ਜੀ।
साल का ले आए थे आप? छोटा बच्चा था, ठीक है जी। तो इसको क्या दिन का क्या प्लान रहता है, क्या इसको राइड करते हो, जैसे कैसे इसका जैसे दिन में संभालते हो आप पूरा?
ਦਿਨ ਆ ਬੰਦਾ ਇਹ ਚਾਰ ਘੋੜਿਆਂ ਸੇ ਹੀ ਹੈ।
हम्म हम्म अच्छा
ਨਵਾ ਲਏ, ਖਰਖਰਾ ਮਾਰ ਲਏ, ਉਰਾ ਪੁਰਾ ਕਰ ਲਏ, ਅੱਗੇ ਹੋ ਜੀ ਪਿੱਛੇ ਹੋ ਜੀ, ਇਹਨੇ ਇਹੀ ਕੰਮ ਕਰਨਾ।
ठीक है जी,
ਇਕੱਲੇ ਚਾਰਾਂ ਘੋੜਾ ਬੱਚਿਆਂ ਦਾ ਇਹਨਾਂ ਦਾ।
ठीक है जी। मालिश भी करनी पड़ती है इनकी?
ਹਾਂ, ਸਭ ਕੁਝ ਕਰਤਾ ਹੈ।
किस चीज़ की मालिश करते हो, सरसों के तेल से ही?
ਹਾਂ, ਸਰੋਂ ਕੇ ਤੇਲ ਸੇ।
ठीक है जी। और राइड कितनी रहती है रोज़ की?
ਰੈਡ ਨਹੀਂ, ਉਹ ਸਵਾਰੀ ਨਹੀਂ, ਸਾਹਨੀ ਘੋੜੇ ਦਾ ਸਵਾਰੀ ਨਹੀਂ ਕਰਦੇ ਸੀ ਅਸੀਂ ਨਹੀਂ ਕਰਦੇ, ਆਮ ਲੋਕ ਕਰ ਲੈਂਦੇ, ਅਸੀਂ ਨਹੀਂ ਕਰਦੇ।
राइड मतलब सवारी करना जी। सानी घोड़े की कोई सवारी नहीं करते इतने से, तो फिर कैसे रोज़ ऐसे घुमाते कैसे उसको?
ਇਹ ਪਕੜ ਕੇ ਪੰਜ ਮੋਟਰਸਾਈਕਲ ਨਾਲ ਪਕੜ ਲਿਆ, ਪੈਂਤੀ ਤੀਹ ਦੀ ਸਪੀਡ ਤੇ ਛੱਡੇ ਫੁੱਲ, ਫਿਰ ਚੱਕਰ ਤੇ ਲਾਤੇ, ਪੂਰੇ ਘੁਮਾਈ ਦੇ ਆ, ਮਨ ਉਹ ਬੋਲੇ ਨਹੀਂ ਛੱਡਦੇ, ਪੂਰਾ ਕੱਸ ਕੇ ਵਾਹੀਦੇ ਆ।
अच्छा, पकड़ के ले जाते हो। अच्छा हम्म हम्म हाँ हाँ।
ਹਾਂ,
तो क्या क्या चीज़ें रोज़ करनी चाहिए एक घोड़ा जो बंदा रखता है उसको क्या ध्यान रखना चाहिए डेली?
ਇਹ ਯਾਰ ਮਤਲਬ ਬੱਚਿਆਂ ਵਾਲੀ ਗੱਲ ਹੈ, ਜਿਵੇਂ ਆਪਾਂ ਬੱਚੇ ਸੰਭਾਲਦੇ ਹਾਂ ਆਪਣੇ ਪਰਿਵਾਰ ਦੇ, ਉਹੀ ਬੱਚਿਆਂ ਦੀ ਤਰ੍ਹਾਂ ਸੰਭਾਲਣੇ ਪੈਂਦੇ ਆ ਇਹ।
अच्छा हम्म हम्म तो क्या अब नया कोई शुरू करता है उसको कैसे शुरू करना चाहिए? जैसे फार्म शुरू करना है किसी ने या घोड़ा रखना शौक के लिए जी, तो कैसे शुरू करे वो जी?
ਹੂੰ ਉਹ ਕਰੇ ਅੱਛੀ ਕੁਆਲਿਟੀ ਦਾ ਅੱਛਾ ਜਾਨਵਰ, ਬਰੀਕ ਕਨੌਤੀ ਦਾ, ਸਾਰਾ ਸਿਸਟਮ ਉਹਦਾ ਬਰੀਕ ਹੋਣਾ ਚਾਹੀਦਾ।
हम्म हम्म अच्छा हम्म हम्म बरीक मतलब जी?
ਬਰੀਕੀ ਕੰਨਾਂ ਦੀ ਸ਼ੌਕੀਨ, ਬਰੀਕੀ ਹੋਣੀ ਚਾਹੀਦੀ ਘੋੜੇ 'ਚ ਮਤਲਬ।
अच्छा जी। हम्म हम्म तो इसमें भी भंवरी का ध्यान रखते हैं, पोरियाँ पूरियाँ देखते हैं।
हाँ, भौरी का ध्यान, वो देखो करिए मुँह से भौरी देखो, अक्का तो पांच उंगला ऊंची पई है इसकी।
ठीक है जी। मारवाड़ी में भी वो चीज़ का ध्यान रखते हैं जी।
हाँ, रखना पैंदा है।
ठीक है। नहीं, कई लोग नहीं रखते ना, तभी मैं पूछ रहा था।
नहीं नहीं, आप बंदे नहीं पता, वो नहीं रखते, जिन्होंने पता रखते पूरा। ओ भौरी ता ਵਿਚਾਲੇ ਉਤਲੇ ਅੱਖਾਂ ਤੋਂ ਚਾਰ ਉਂਗਲਾਂ ਉੱਚੀ।
अच्छा जी।
ਘੋੜੀ ਸੇਲ ਕਰ ਮਿਲਾਉਣੀ ਆ, ਇਸ ਦੀਆਂ ਬੋਰੀਆਂ ਦੇਖ ਕੇ ਹੇਠਲੀ ਉਤਲੀ ਫੇਰ।
अच्छा, जो आपसे जैसे घोड़ी मिलाने के लिए आते हैं वो सब चीज़ें पूछते हैं?
वो आपे देख लिया, घोड़ा दिखाता भी कर लो चेक।
अच्छा, पहले चेक करते हो, देखते हैं।
हाँ, हाँ, ਨਵੇਂ ਬੰਦੇ ਦੇਖਦੇ, ਜਿਹੜੇ ਪੁਰਾਣੇ ਬੰਦੇ ਨਹੀਂ ਦੇਖਦੇ, ਉਹ ਤਾਂ ਲੈ ਚਲੋ ਘੋੜੇ ਕੋਲੇ ਬੁਲਾ ਉਹਨੂੰ ਪਤਾ ਹੀ होता है।
हाँ, उनको पता ही होता है। जैसे नाम ही हो जाता है कि अपन कहें भी उन भी उनके घोड़े के पास जाना है, वो तो पता है, सही है, ज़्यादातर रिजल्ट बता देते हैं जैसे।
पता पता हाँ, हाँ हाँ, रिजल्ट बता देते हैं।
ठीक।
बच्चे देख के बंदे ऑटोमेटिक ही आने लग जाते हैं।
हम्म एक इसमें शाइनिंग बहुत आती है कई घोड़ों में ना, बहुत ज़्यादा शाइनिंग होती है, वो क्या करना होता है? तेल खाने से आती है कुछ या कि
ਇਹ ਤਾਂ ਹੁਣ ਰੇਤਾ ਪਿਆ ਖੜਾ ਮਾੜਾ ਜਿਹਾ ਨਵਾਈ, ਉਹ
ਨਵਾਏ ਧੋਏ ਸਿੱਟ ਮਾਰਦੀਆਂ ਜੀ,
अच्छा,
ਰੇਤਾ ਪਿਆ ਉੱਤੋਂ ਪੱਖਿਆਂ ਦਾ, ਮੋਟਰਾਂ ਦਾ ਰੇਤਾ ਸਿੱਟੇ, ਚੱਕ ਚੱਕ ਰੇਤਾ ਸਿੱਟਦੇ ਉੱਤੇ।
हम्म हम्म खरखरा जे मार दो चंगी तरह नवाने हो,
ਇਹ ਤਾਂ ਮਲਾਈ ਵਰਗੇ ਨਿਕਲਦੇ ਜਮਾਂ, हाँ
शाइनिंग पूरी आ जाती है। ठीक है जी। कोई तेल तुल भी देना पड़ता है इनको खाने के लिए?
ਤਿਲਕਦੇ ਆ ਜੀ।
हाँ, देना तेल।
कितना जी रोज?
इसको मतलब ਅੱਧਾ ਕਿਲੋ ਗਲਾਸ ਸਟੀਲ ਦਾ ਰੱਖ ਲਓ ਬੇਟਾ ਸਾਰਾ, ਭਰ ਕੇ ਇੱਕ ਦੇ ਦੇਣਾ ਦਾਣੇ ਪਾ ਕੇ।
हम्म हम्म ठीक है जी।